ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਮੇਰੇ YouTube channel Ekamroop Pannu Boutique ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਦੁਪਹਿਰ ਦੇ ਟਾਈਮ ਦੇ ਵਿੱਚ ਮਿੱਠੇ ਚੌਲ, ਤੇ ਜਿਨ੍ਹਾਂ ਨੂੰ ਮਾਝੇ ਦੇ ਵਿੱਚ ਜਰਦਾ ਵੀ ਕਹਿੰਦੇ ਆ। ਤੇ ਇਹ ਆਪਾਂ ਤੁਹਾਨੂੰ ਪੀਲੇ ਚੌਲ ਜਿਹੜੇ ਉਹ ਬਣਾ ਕੇ ਦਿਖਾਉਂਦੇ ਆ। ਤੇ ਇਹ ਬਸ ਆਪਾਂ ਇੱਕ ਕੁਇਕ ਜਿਹੀ ਰੈਸਪੀ ਨਾਲ ਹੀ ਬਣਾਉਣੇ ਆ, ਕੁਝ ਜ਼ਿਆਦਾ ਨਹੀਂ ਆਪਾਂ ਕਰਨਾ ਤੇ ਬਹੁਤ ਹੀ ਜਲਦੀ ਇਹਨਾਂ ਨੂੰ ਬਣ ਕੇ ਰੈਡੀ ਹੋ ਜਾਣਾ। ਤੇ ਸਭ ਤੋਂ ਪਹਿਲਾਂ ਆਪਾਂ ਕੁੱਕਰ ਰੱਖ ਦਿੱਤਾ ਤੇ ਜਦੋਂ ਹੁਣ ਇਹ ਸੁੱਕ ਜਾਏਗਾ ਵਿੱਚੋਂ ਪਾਣੀ, ਤੇ ਇਹਦੇ ਵਿੱਚ ਆਪਾਂ ਘਿਓ ਪਾ ਦੇਵਾਂਗੇ। ਤੇ ਜਿਹੜਾ ਇਹਦਾ ਪਾਣੀ ਸੁੱਕ ਗਿਆ ਤੇ ਹੁਣ ਆਪਾਂ ਇਹਦੇ ਚ ਪਾਤਾ ਘਿਓ। ਤੇ ਬਸ ਆਪਾਂ ਇਹਨੂੰ ਕੁਝ ਜ਼ਿਆਦਾ ਨਹੀਂ ਕਰਨਾ। ਇਹ ਆਪਾਂ ਇਹਦੇ ਚ ਪਾਵਾਂਗੇ ਡਰਾਈ ਫਰੂਟ। ਇਹ ਹੈਗਾ ਜੀ ਜਰਦੇ ਵਾਲਾ ਰੰਗ। ਤੇ ਆਪਾਂ ਜਿਹੜਾ ਇਹ ਇੱਕ ਕੌਲੀ ਚੌਲ ਲਏ ਆ, ਤੇ ਇਹ ਆਪਾਂ ਡੇਢ ਕੌਲੀ ਇਹਦੇ ਚ ਪਾਣੀ ਪਾਵਾਂਗੇ। ਤੇ ਇਹ ਆਪਾਂ ਜਿਹੜਾ ਇਹਦੇ ਚ ਡੇਢ ਕੌਲੀ ਆ ਉਹ ਪਾਣੀ ਪਾਤਾ। ਵਿੱਚ ਇਹਦੇ ਆਪਾਂ ਥੋੜਾ ਜਿਹਾ ਰੰਗ ਐਡ ਕਰ ਦਾਂਗੇ। ਇਹ ਤੁਸੀਂ ਜਿੰਨੇ ਵੀ ਡਾਰਕ ਜਾਂ ਲਾਈਟ ਚੌਲ ਖਾਣੇ ਆ, ਉਹਦੇ ਹਿਸਾਬ ਨਾਲ ਕਰ ਲਿਓ। ਤੇ ਇਹ ਆਪਣੇ ਕੋਲੇ ਲੈਮਨ ਯੈਲੋ ਕਲਰ ਹੈਗਾ, ਇਹ ਦੇਖੋ, ਇਹ ਆਪਣੇ ਕੋਲ ਹੈਗਾ ਲੈਮਨ ਯੈਲੋ ਕਲਰ। ਤੇ ਹੁਣ ਇਹੀ ਆਪਾਂ ਜਿਹੜੀ ਚੌਲਾਂ ਤੋਂ ਅੱਧਾ, ਮੈਂ ਤਾਂ ਇਹਦੇ 'ਚ ਅੱਧੀ ਕੌਲੀ ਖੰਡ ਪਾਉਂਗੀ। ਤੁਸੀਂ ਜੇ ਜ਼ਿਆਦਾ ਮਿੱਠਾ ਖਾਣਾ ਤਾਂ ਜ਼ਿਆਦਾ ਪਾ ਸਕਦੇ ਹੋ, ਜੇ ਕਿਸੇ ਨੇ ਘੱਟ ਮਿੱਠੇ ਖਾਣੇ ਹੋਣ ਤਾਂ ਘੱਟ ਵੀ ਪਾ ਲੇ, ਉਹ ਤੁਸੀਂ ਆਪਣੀ ਮਰਜ਼ੀ ਨਾਲ ਪਾ ਲਿਓ। ਤੇ ਹੁਣ ਆਪਾਂ ਇਹਦੇ 'ਚ ਬਸ ਇੱਕ ਜਿਹੜੇ ਚੌਲ ਆ ਉਹ ਧੋ ਕੇ ਐਡ ਕਰ ਦੇਣੇ। ਤੇ ਉਸ ਤੋਂ ਬਾਅਦ ਕੁੱਕਰ ਆਪਾਂ ਜਿਹੜਾ ਉਹ ਬੰਦ ਕਰ ਦੇਵਾਂਗੇ।
ਤੇ ਇਹ ਜਿਹੜੇ ਚੌਲ ਆ, ਉਹ ਵੀ ਆਪਾਂ ਇਹਦੇ 'ਚ ਧੋ ਕੇ ਐਡ ਕਰਤੇ ਆ। ਵਿੱਚ ਹੀ ਹੁਣ ਇਹਦੇ ਆਪਾਂ ਇਹ ਸਾਰਾ ਡਰਾਈ ਫਰੂਟ ਪਾ ਦਾਂਗੇ। ਇਹ ਆਪਣੇ ਹੁਣ ਚੌਲ ਬਣ ਕੇ ਰੈਡੀ ਹੋ ਜਾਣਗੇ ਤੇ ਜਦੋਂ ਫਿਰ ਬਣਦੇ ਆ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਹੁਣ ਆਪਾਂ ਜੀ ਜਦ ਤੱਕ ਉਹਦੇ 'ਚ ਪ੍ਰੈਸ਼ਰ ਹੈਗਾ ਕੁੱਕਰ ਦੇ ਵਿੱਚ, ਤੇ ਉਦੋਂ ਤੱਕ ਆਪਾਂ ਇੱਧਰ ਜਿਹੜਾ ਦਹੀਂ ਬਣਾ ਲੈਨੇ। ਦਹੀਂ ਆਪਾਂ ਬੂੰਦੀ ਓਨੀ ਹੀ ਦਹੀਂ 'ਚ ਪਾਵਾਂਗੇ ਜਿੰਨਾ ਖਾਣਾ। ਤੇ ਇਹਦੇ 'ਚ ਆਪਾਂ ਨਮਕ, ਮਿਰਚ, ਮਸਾਲਾ, ਜੀਰਾ ਸਾਰਾ ਪਾ ਲਿਆ। ਇਹ ਸਾਰਾ ਟੇਸਟ ਅਨੁਸਾਰ ਤੁਸੀਂ ਜੋ ਵੀ ਪਾਉਣਾ ਹੋਊਗਾ ਪਾ ਸਕਦੇ ਆ। ਤੇ ਇਹਦੇ ਵਿੱਚ ਹੁਣ ਆਪਾਂ ਪਾਉਣੇ ਆ ਬੂੰਦੀ। ਬੂੰਦੀ ਵੀ ਤੁਸੀਂ ਆਪਦੇ ਟੇਸਟ ਅਨੁਸਾਰ ਜਿੰਨੀ ਪਾਉਣੀ ਪਾ ਸਕਦੇ ਆ। ਤੇ ਵਿੱਚ ਇਹਦੇ ਆਪਾਂ ਦਹੀਂ ਮਿਕਸ ਕਰ ਦੇਵਾਂਗੇ। ਤੇ ਚਲੋ ਜੀ, ਇਹ ਆਪਣਾ ਜਿਹੜਾ ਬੂੰਦੀ ਵਾਲਾ ਦਹੀਂ ਬਣ ਕੇ ਤਿਆਰ ਹੋ ਗਿਆ। ਤੇ ਉਧਰ ਆਪਣੇ ਬਸ ਚੌਲ ਵੀ ਆਲਮੋਸਟ ਬਣ ਕੇ ਰੈਡੀ ਆ। ਤੇ ਆਪਾਂ ਹੁਣ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੇ ਆ। ਇਹ ਆਪਣੇ ਜੀ ਚੌਲ ਬਣ ਕੇ ਤਿਆਰ ਹੋ ਗਿਆ, ਨਾਲ ਹੈਗਾ ਆਪਣਾ ਬੂੰਦੀ ਵਾਲਾ ਦਹੀਂ। ਤੇ ਇਹ ਆਪਾਂ ਇੱਕ ਸਿੰਪਲ ਜਿਹੇ ਤਰੀਕੇ ਨਾਲ ਬਣਾਏ ਸੀ। ਇੱਕ ਚੌਲ ਉਬਾਲ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੜਕਾ ਲਾ ਕੇ ਵੀ ਬਣਾਉਂਦੇ ਆ, ਤੇ ਕਿਸੇ ਦਿਨ ਆਪਾਂ ਫਿਰ ਬਣਾਏ ਤਾਂ ਆਪਾਂ ਉਹ ਬਣਾਵਾਂਗੇ, ਕਿਉਂਕਿ ਅੱਜ ਜਲਦੀ ਜਲਦੀ ਚ ਬਣਾਉਣੇ ਤੇ ਇਸ ਲਈ ਆਪਾਂ ਸਿੰਪਲ ਤਰੀਕੇ ਨਾਲ ਬਣਾ ਲਏ। ਤੇ ਕਮੈਂਟ ਕਰਕੇ ਸਾਰੇ ਜਣੇ ਦੱਸਿਓ ਕਿ ਤੁਸੀਂ ਜਿਹੜੇ ਆਪਣੇ ਜਰਦਾ ਜਾਂ ਮਿੱਠੇ ਚੌਲ ਆ ਕਿਵੇਂ ਬਣਾਉਂਦੇ ਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।